ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਦੇ ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਆ, ਉਹ ਇੱਥੇ ਖੜ ਕੇ ਕਿੱਡਾ ਵਧੀਆ ਅ, ਪ੍ਰਬੰਧ ਕੀਤਾ ਇਹਨਾਂ ਨੇ ਜਲ ਦਾ। ਤੇ ਸਾਡੇ ਜਿਹੜੇ ਇੱਥੋਂ ਦੇ ਨੰਬਰਦਾਰ ਆ, ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੀ ਜਿਹੜੀ ਸੇਵਾ ਜਿਹੜੀ ਆ ਸਵੇਰ ਤੋਂ ਇੱਥੇ ਨਿਭਾ ਰਹੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ?
ਅਸੀਂ ਜੀ, ਸਾਡੇ ਮੰਤਰੀ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਸਾਨੂੰ ਹੁਕਮ ਸੀਗਾ ਵੀ ਠੰਡੇ ਮਿੱਠੇ ਜਲ ਦੀ ਵਧੀਆ ਛਬੀਲ ਸ਼ਾਮ ਸਵੇਰ ਤੋਂ ਲਾ ਕੇ ਸ਼ਾਮ ਤੱਕ ਲਾ ਕੇ ਰੱਖਣੀ ਆ।
ਹੂੰ
ਤਾਂ ਅਸੀਂ ਠ- ਵਧੀਆ ਠੰਡੇ ਮਿੱਠੇ ਛਬੀਲ ਦੀ ਆ ਸੇਵਾ, ਜਲ ਦੀ ਸੇਵਾ ਸਵੇਰ ਤੋਂ ਲਾ ਕੇ ਸ਼ਾਮ ਤੱਕ ਨਿਭਾਵਾਂਗੇ।
ਕੀ ਅਪੀਲ ਕਰੋਗੇ ਜਿਹੜੇ ਵੋਟਰ ਜਿਹੜੇ ਘਰੇ ਬੈਠੇ ਦਾ ਵੋਟ ਪਾਉਣ ਨਹੀਂ ਆਏ?
ਅਸੀਂ ਘਰੇ ਬੈਠੇ ਵੋਟਰਾਂ ਨੂੰ ਅਪੀਲ ਕਰਦੇ, ਹੁਣ ਠੰਡਾ ਹੈਗਾ, ਠੰਡੀ ਛਬੀਲ ਛਕ ਕੇ ਠੰਡੇ ਹੋ ਕੇ ਵੋਟਾਂ ਪਾਓ, ਵੱਧ ਵੱਧ ਤੋਂ ਵੱਧ ਲਾ- ਆਮ ਪਾਰਟੀ ਨੂੰ ਝਾੜੂ ਦੇ ਬਟਨ ਦਬਾਓ।
ਕਿਸ ਤਰ੍ਹਾਂ ਦੇ ਜਿਹੜੇ ਤੁਹਾਡੇ ਵੱਲੋਂ ਉਪਰਾਲੇ ਕੀਤੇ ਗਏ ਆ ਬਜ਼ੁਰਗ?
ਸਾਨੂੰ ਜੀ ਅੱਜ ਪਿੰਡ ਦੇ ਵਿੱਚ ਬਹੁਤ ਵਧੀਆ ਹ- ਭਾਰੀ ਹੁੰਗਾਰਾ ਮਿਲ ਰਿਹਾ ਵਾ, ਆਮ ਪਾਰਟੀ ਨੂੰ ਵੋਟਾਂ ਪੈ ਰਹੀਆਂ ਬਹੁਤ ਵਧੀਆ।
ਜੇ ਵੇਖਿਆ ਜਾਵੇ ਤਾਂ ਜਿਸ ਤਰ੍ਹਾਂ ਬਜ਼ੁਰਗ ਆ, ਬਜ਼ੁਰਗਾਂ ਵਾਸਤੇ ਕੀ ਤੁਹਾਡੇ ਵੱਲੋਂ ਵਧੀਆ ਜਿਹੜਾ?
ਬਜ਼ੁਰਗਾਂ ਨੂੰ ਸਾਡਾ ਮੈਸੇਜ ਆ, ਕੁਛ ਬਜ਼ੁਰਗ ਸਾਡੇ ਸਵੇਰੇ ਸੁੱਤੇ ਸੁੱਤੇ ਵੋਟਾਂ ਪਾ ਗਏ ਆ ਤੇ ਕਈਆਂ ਨੂੰ ਸਾਡਾ ਮੈਸੇਜ ਹੋਣਾ, ਉਹ ਨਾਲੇ ਠੰਡਾ ਪਾ- ਪਾਣੀ ਛਕੋ, ਨਾਲੇ ਆਨੰਦ ਨਾਲ ਵੋਟਾਂ ਪਾਓ।
ਹੂੰ।
ਗੱਡੀਆਂ ਗੱਡੀਆਂ ਤੇ ਚੜ੍ਹ ਕੇ ਆਓ। ਮੈਂ ਆਪਦੇ ਜੁਝਾਰੂ ਵਰਕਰਾਂ ਨੂੰ ਅਪੀਲ ਕਰੂੰਗਾ, ਸਾਰੇ ਜੁਝਾਰੂ ਵਰਕਰ ਟੁੱਟ ਕੇ ਪੈ ਜਾਓ ਇੱਕ ਵਾਰ ਤੇ ਇਕੱਲੀ ਇਕੱਲੀ ਵੋਟ ਪਿੰਡ ਚੋਂ ਕੱਢ ਕੇ ਲਾਇਓ। ਜਿੰਨੇ ਆ ਵੀ ਅਸੀਂ ਇਹੋ ਆਨੇ ਆ ਵੀ ਸਾਡੇ ਲਾਲਜੀਤ ਭੁੱਲਰ ਦੀ ਸਭਰਾਵਾਂ ਦੀ ਜਿੱਤ ਹੋਊਗੀ।